ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। ਅੱਜ ਆਪਾਂ ਬਣਾਵਾਂਗੇ ਪਰੌਂਠੇ। ਆਪਾਂ ਲਵਾਂਗੇ ਪਹਿਲਾਂ ਘੀਆ ਵੱਢ, ਉਹਨੂੰ ਆਪਾਂ ਕੱਦੂਕਸ ਕਰ ਲਵਾਂਗੇ ਐਨ ਬਰੀਕ ਬਰੀਕ ਤਰੀਕੇ ਨਾਲ। ਕੱਦੂਕਸ ਕਰਕੇ ਆਪਾਂ ਇਹਨੂੰ ਆਪਾਂ ਸਾਈਡ ਤੇ ਰੱਖ ਲਵਾਂਗੇ। ਫਿਰ ਆਪਾਂ ਲਵਾਂਗੇ ਆਲੂ ਨਾਲ ਪਿਆਜ਼। ਆਪਾਂ ਆਲੂ ਵੀ ਕੱਦੂਕਸ ਕਰ ਲਵਾਂਗੇ, ਪਿਆਜ਼ ਵੀ ਆਪਾਂ ਜਿਹੜੇ ਆ ਇਹ ਆਪਾਂ ਮਿਕਸਚਰ 'ਚ ਕਰਾਂਗੇ, ਠੀਕ ਆ। ਇਹ ਕਿਉਂਕਿ ਪਿਆਜ਼ ਇਹ ਨਾ ਔਖੇ ਹੋਣੇ, ਆਪਾਂ ਮਿਕਸਚਰ 'ਚ ਕਰਾਂਗੇ। ਦੇਖੋ, ਆਪਣੇ ਆਲੂ ਵੀ ਹੋ ਗਏ ਨੇ ਕੱਦੂਕਸ। ਹੁਣ ਆਪਾਂ ਕਰਾਂਗੇ ਪਿਆਜ਼ ਆਪਣੇ, ਇਹਨੂੰ ਵੀ ਆਪਾਂ ਮਿਕਸਚਰ 'ਚ ਕਰ ਲਵਾਂਗੇ। ਇਹ ਨਾ ਥੋੜ੍ਹੇ ਜਲਦੀ ਹੋ ਜਾਂਦੇ ਨਾਲੇ। ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਮਿਕਸਚਰ 'ਚ ਗੇੜੇ ਲਵਾ ਲੈਣੇ ਆ। ਜਦੋਂ ਐਨ ਬਰੀਕ ਬਰੀਕ ਹੋ ਗਏ, ਦੇਖੋ ਤੁਹਾਨੂੰ ਮੈਂ ਦਿਖਾਉਣੀ ਆ। ਦੇਖੋ ਕਿੰਨੇ ਵਧੀਆ ਸਟੱਫ ਬਣ ਗਿਆ, ਐਨ ਬਰੀਕ ਬਰੀਕ ਹੋ ਗਏ ਆ। ਹੁਣ ਆਪਾਂ ਇਹਨੂੰ ਕਿਸੇ ਭਾਂਡੇ 'ਚ ਕੱਢ ਲਵਾਂਗੇ। ਫਿਰ ਆਪਾਂ ਹੋਰ ਪਿਆਜ਼ ਪਾ ਲਵਾਂਗੇ ਵਿੱਚ। ਹੋਰ ਪਾ ਲਾਂਗੇ ਥੋੜ੍ਹੇ ਪਿਆਜ਼। ਆਪਾਂ ਹੁਣ ਇਹਨੂੰ ਵੀ ਮਿਕਸਚਰ 'ਚ ਇੱਦਾਂ ਹੀ ਇਸ ਤਰ੍ਹਾਂ ਪਾਵਾਂਗੇ। ਵਿੱਚ ਆਪਾਂ ਹਰੀ ਮਿਰਚ ਵੀ ਨਾਲ ਹੀ ਪਾ ਦੇਣੀ ਆ। ਇਹ ਇਕੱਲੀ ਹੁੰਦੀ ਨਹੀਂ ਇਹਦੇ ਵਿੱਚ, ਇਸ ਕਰਕੇ ਪਿਆਜ਼ਾਂ ਦੇ ਨਾਲ ਹੀ ਪਾ ਦੇਣੀ ਆਪਾਂ ਹਰੀ ਮਿਰਚ। ਦੇਖੋ, ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਵਿੱਚ ਆਲੂ ਵੀ ਪਾ ਦੇਵਾਂਗੇ ਆਪਾਂ। ਪਾਣੀ ਨਿਚੋੜ ਲੈਣਾ ਆਲੂਆਂ ਦਾ ਵੀ, ਆਪਾਂ ਪਾਣੀ ਕੱਢ ਲੈਣਾ ਚੰਗੀ ਤਰ੍ਹਾਂ ਘੁੱਟ ਕੇ। ਦੇਖੋ, ਚੰਗੀ ਤਰ੍ਹਾਂ ਘੁੱਟ ਕੇ ਕੱਢ ਲੈਣਾ ਆਪਾਂ, ਹਾਂ, ਜੋ ਕਿ ਪਰੌਂਠੇ ਖਰਾਬ ਨਾ ਹੋਣ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਨਾ ਹੌਲੀ ਹੌਲੀ ਸਾਰੇ ਆਲੂਆਂ ਵਿੱਚੋਂ ਪਾਣੀ ਕੱਢ ਲਵਾਂਗੇ। ਹੁਣ ਆਪਾਂ ਦੇਖੋ, ਜਿਹੜੇ ਆਪਣੇ ਪਿਆਜ਼ ਹੈ, ਇਹਨਾਂ ਦਾ ਵੀ ਪਾਣੀ ਹੈ ਚੰਗੀ ਤਰ੍ਹਾਂ ਕੱਢ ਲਵਾਂਗੇ। ਘੁੱਟ ਘੁੱਟ ਕੇ ਚੰਗੀ ਤਰ੍ਹਾਂ ਕੱਢ ਲਓ ਪਾਣੀ ਪਿਆਜ਼ਾਂ ਦਾ ਵੀ। ਆਹ ਦੇਖੋ, ਫਿਰ ਆਪਾਂ ਲਵਾਂਗੇ ਵੱਢ, ਜਿਹਨੂੰ ਘੀਆ ਤੋਰੀ ਸੱਦਦੇ ਆਪਾਂ, ਇਹਦਾ ਵੀ ਆਪਾਂ ਪਾਣੀ ਕੱਢ ਲਵਾਂਗੇ ਐਨ ਚੰਗੀ ਤਰ੍ਹਾਂ। ਆਹ ਦੇਖੋ, ਇਹ ਕੱਢ ਲਵਾਂਗੇ ਆਪਾਂ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਆਪਣੀ ਘੀਆ ਨੂੰ ਵਿੱਚ ਰੱਖ ਲਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਰਲਾ ਲੈਣਾ, ਮਿਕਸ ਕਰ ਲੈਣਾ। ਆਲੂ, ਪਿਆਜ਼, ਆਪਣੀ ਵੱਢ ਜਿਹੜੀ ਘੀਆ, ਇਹਨਾਂ ਨੂੰ ਤਿੰਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ ਆਪਣੇ ਜਿਹੜੇ ਵੀ ਹੈਗੇ ਆਪਣੇ ਕੋਲ। ਲੂਣ ਪਾਵਾਂਗੇ ਪਹਿਲਾਂ ਆਪਾਂ ਸਵਾਦ ਅਨੁਸਾਰ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਜੀਰਾ ਵੀ ਪਾ ਲੈਣਾ ਆਪਾਂ। ਫਿਰ ਆਪਾਂ ਪਾਵਾਂਗੇ ਸੁੱਕਾ ਧਨੀਆ, ਆਪਾਂ ਸੁੱਕਾ ਧਨੀਆ ਪਾ ਲੈਣਾ ਵਿੱਚ। ਫਿਰ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਆਪਾਂ ਹਰੀ ਪਾ ਚੁੱਕੇ ਹਾਂ। ਆਪਾਂ ਲਾਲ ਮਿਰਚ ਸਿਰਫ ਥੋੜ੍ਹੀ ਜਿਹੀ ਸਵਾਦ ਲਈ ਪਾਉਣੀ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲਵਾਂਗੇ। ਐਨ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਲੂਣ ਮਿਰਚ ਆਪਣਾ। ਦੇਖੋ ਕਿੰਨਾ ਵਧੀਆ ਤਿਆਰ ਹੋ ਗਿਆ ਆਪਣਾ ਰਲ ਕੇ।
ਹੁਣ ਆਪਾਂ ਰੋਟੀਆਂ ਵੇਲਾਂਗੇ। ਪਹਿਲਾਂ ਆਪਾਂ ਦੋ ਰੋਟੀਆਂ ਵੇਲਣੀਆਂ ਆ, ਉਹਨਾਂ ਵਿੱਚ ਆਪਾਂ ਆਪਣਾ ਜਿਹੜਾ ਸਟੱਫ ਆ ਵੇ ਭਰਾਂਗੇ ਪਹਿਲਾਂ। ਦੇਖੋ, ਆਪਾਂ ਦੋ ਰੋਟੀਆਂ ਵੇਲ ਲਈਆਂ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਆਪਣਾ ਸਮਾਨ ਭਰ ਲਵਾਂਗੇ ਐਨ। ਆਹ ਦੇਖੋ, ਇਸ ਤਰੀਕੇ ਨਾਲ। ਆਹ ਦੇਖੋ, ਚੰਗੀ ਤਰ੍ਹਾਂ ਪਾ ਲੈਣਾ ਆਪਾਂ ਸਮਾਨ ਇਹ ਵਿੱਚ। ਜਿਹੜਾ ਆਪਣਾ ਸਟੱਫ ਆ ਨਾ, ਇਹ ਸਾਰਾ ਆਪਾਂ ਚੰਗੀ ਤਰ੍ਹਾਂ ਭਰ ਲਵਾਂਗੇ ਪਰਾਠੇ 'ਚ। ਵਧੀਆ ਤਰੀਕੇ ਨਾਲ ਐਨ। ਦੇਖੋ, ਐਨ ਚੰਗੀ ਤਰ੍ਹਾਂ ਪਾ ਲੈਣਾ ਆਪਾਂ। ਹਾਂ, ਕੋਈ ਵੀ ਪਾਸਾ ਆਪਣਾ ਖਾਲੀ ਨਾ ਬਚੇ। ਐਨ ਪ੍ਰੋਪਰ ਤਰੀਕੇ ਨਾਲ ਆਪਾਂ ਲਾ ਲਵਾਂਗੇ। ਹੁਣ ਆਪਾਂ ਦੂਜੀ ਰੋਟੀ ਵੀ ਵੇਲੀ ਹੋਈ ਆਪਣੀ ਉੱਪਰ ਰੱਖ ਲਵਾਂਗੇ। ਐਨ ਆਪਾਂ ਇੱਕੋ ਜਿਹੀ ਕਰ ਲੈਣੀਆਂ ਰੋਟੀਆਂ ਦੋਨੇ। ਥੋੜ੍ਹਾ ਥੋੜ੍ਹਾ ਆਪਾਂ ਸਾਈਡਾਂ ਤੋਂ ਇਹਨੂੰ ਨੱਪ ਦੇਵਾਂਗੇ, ਦਬਾ ਦੇਵਾਂਗੇ। ਥੋੜ੍ਹਾ ਜਿਹਾ ਦਬਾ ਦੇਣਾ ਆਪਾਂ, ਜੋ ਰੋਟੀ ਇੱਕ ਦੂਜੇ ਨਾਲ ਚਿਪਕ ਸਕੇ। ਚਲੋ ਹੁਣ ਆਪਾਂ ਤਵੇ ਤੇ ਪਾਤੀ ਆ ਆਪਣੇ ਤੇ, ਆਪਣਾ ਤਵਾ ਗਰਮ ਸੀ, ਮਤਲਬ ਥੋੜ੍ਹਾ ਜ਼ਿਆਦਾ ਹੀ ਗਰਮ ਹੋ ਗਿਆ ਤਵਾ ਆਪਣਾ। ਹੁਣ ਆਪਾਂ ਪਰਾਠੇ ਨੂੰ ਪਲਟਾਂਗੇ। ਆਹ ਦੇਖੋ, ਸੇਕ ਲੱਗ ਚੁੱਕਾ ਆ। ਆਪਾਂ ਘੀ ਲਾਵਾਂਗੇ ਉੱਪਰ। ਘੀ ਲਾ ਕੇ ਇਹ ਚੰਗੇ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਘੀ ਲਾਉਣਾ ਪਰਾਠੇ ਨੂੰ। ਨਾ ਆਪਾਂ ਜ਼ਿਆਦਾ ਲਾਉਣਾ ਤੇ ਨਾ ਆਪਾਂ ਥੋੜ੍ਹਾ, ਪੂਰਾ ਪੂਰਾ ਲਾਉਣਾ। ਦੇਖੋ, ਆਪਣੀ ਦੂਜੀ ਸਾਈਡ ਵੀ ਪੱਕ ਕੇ ਤਿਆਰ ਹੋ ਚੁੱਕੀ ਆ। ਇਸ ਤਰ੍ਹਾਂ ਆਪਾਂ ਦੂਜੇ ਪਾਸੇ ਵੀ ਘੀ ਲਾ ਲਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਲਾਵਾਂਗੇ। ਇਹਨੂੰ ਫਿਰ ਪਲਟ ਲਵਾਂਗੇ ਆਪਾਂ। ਆਹ ਦੇਖੋ, ਆਪਣੀ ਆਹ ਸਾਈਡ ਐਨ ਪੱਕ ਕੇ ਤਿਆਰ ਹੋ ਚੁੱਕੀ ਆ। ਇਸ ਤਰ੍ਹਾਂ ਆਪਣੀ ਦੂਜੀ ਸਾਈਡ ਵੀ ਐਨ ਪੱਕ ਚੁੱਕੀ ਹੋਗੀ। ਦੇਖੋ, ਐਨ ਵਧੀਆ ਤਰੀਕੇ ਨਾਲ ਬਣ ਗਿਆ ਆਪਣਾ ਪਰਾਠਾ। ਹੁਣ ਇਸੇ ਤਰ੍ਹਾਂ ਆਪਾਂ ਦੂਜਾ ਪਰਾਠਾ ਵੀ ਤਿਆਰ ਕਰ ਲੈਣਾ ਆਪਣਾ। ਵਾਹਿਗੁਰੂ ਜੀ, ਸਾਹਿਬ ਛਿੱਕ ਮਾਰਦਾ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਤੇ ਵੀ ਘੀ ਲਾ ਲੈਣਾ। ਦੇਖੋ, ਆ ਵੀ ਆਪਣਾ ਕਿਸ ਤਰ੍ਹਾਂ ਕਿੰਨਾ ਵਧੀਆ ਆਪਣਾ ਪਰਾਠਾ ਬਣਿਆ। ਦੇਖੋ, ਦੂਜੀ ਸਾਈਡ ਵੀ ਕਿੰਨੀ ਵਧੀਆ ਬਣੀ ਆ। ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਉੱਦਾਂ ਆਪਾਂ ਇਹਨਾਂ ਨੂੰ। ਮੈਨੂੰ ਜ਼ਿਆਦਾ ਪਰਾਠੇ ਸੇਕੇ ਹੋਏ ਵਧੀਆ ਲੱਗਦੇ, ਕੱਚੇ ਕੱਚੇ ਨਹੀਂ ਵਧੀਆ ਲੱਗਦੇ। ਦੇਖੋ, ਐਨ ਵਧੀਆ ਬਣਿਆ ਹੋਵੇ। ਇਸੇ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਸਾਰੇ ਪਰਾਠੇ ਬਣਾ ਲੈਣੇ, ਆਪਾਂ ਨੂੰ ਜਿੰਨਿਆਂ ਦੀ ਲੋੜ ਹੈ ਆਪਣੇ ਘਰ 'ਚ ਜਿੰਨੇ ਵੀ ਫੈਮਿਲੀ ਮੈਂਬਰ ਆ। ਆਹ ਦੇਖੋ, ਹੁਣ ਆਪਾਂ ਦਹੀਂ ਨਾਲ ਪਰਾਠਾ ਖਾ ਰਹੇ ਹਾਂ ਤੇ ਆਪਾਂ ਆਪਣੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਧੰਨਵਾਦ ਜੀ ਤੁਹਾਡਾ।